ਨੂੰ ਆਪਣੇ ਲੋਕਾਂ ਦੀ ਇਹ ਗੱਲ ਨਹੀਂ ਸਮਝਾਈ ਜੇ ਤਾਂ ਮੈਂ ਉਸ ਦਿਨ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੂ ਡਰ ਗਈ ਜਿਵੇਂ ਅਜ ਕ੍ਰੋਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ ਵਿੱਚ ਦੀ ਅੱਧੇ ਬੰਦੇ ਮੈਨੂੰ ਲਿਖਿਆਂਦੇ ਆਪਦੇ ਮਾਂ ਪਿਓ ਦੀਆਂ ਵੀਡੀਓ ਪਾ ਕੇ ਸੈਂਪਤੀਆਂ ਵਾਓ ਸੈਂਪਤੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾਗੇ ਸੀਗੇ ਭਰ ਕੇ ਨੋਟਾਂ ਦਾ ਹਣਾਂ ਮੈਂ ਹਰ ਵਾਰੀ ਜਦੋਂ ਵੀ ਆਦੇ ਘਰ ਦੇ ਨਹੀਂ ਪੋਸਟ ਪਾਈ ਹਮੇਸ਼ਾ ਕਿਹਾ ਵੀ ਦੁਆ ਬੇਨਤੀ ਕਰੋ ਦੁਆ ਬੇਨਤੀ ਕਰੋ ਮੇਰੇ ਮਾਪਿਓ ਵਾਸਤੇ ਕਦੇ ਤੁਹਾਡੇ ਤੋਂ ਨੋਟ ਮੰਗਿਆ ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ ਸੁਰਲੀ ਨਹੀਂ ਅਸੀਂ 1 ਰੁਪਏ ਦੀ ਵੀ ਹੈਲਪ ਕੀਤੀ ਆ ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚਾਈਦੀ ਜੌਬ ਪਾਈ ਮੈਂ ਜੌਬ ਕੀਤੀ ਮੈਂ ਜੌਬ ਕੀਤੀ ਇੱਕ ਟਾਈਮ ਦੇ ਉੱਤੇ ਭੈਣ ਮੇਰੀ ਵਿਆਹ ਹੀ ਗਈ ਮੈਂ ਜਮਾ ਕੱਲੀ ਸੀਗੀ ਮੇਰੀ ਮਾਂ ਦੀ ਬਾਈਪਾਸ ਹੱਡ ਸਰਜਰੀ ਮੇਰਾ ਪਿਓ व्हीਲਚੇਅਰ ਦੇ ਉੱਤੇ ਘਰ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬੰਦੇ ਉਦੋਂ ਵੀ ਮੈਂ ਲਾਈਵ ਕੈਪ ਆਪ ਦੇ ਉੱਤੇ ਸਾਰੇ ਦਿਨੀ ਮੱਥਾ ਮਾਰੀ ਜਾਂਦੀ ਸੀ ਉਹਨਾਂ ਦਾ ਖਰਚਾ ਭਰੀ ਚੁਣਾਉਣਾ ਤੇ ਤੁਹਾਡੇ ਵਰਗਾ ਉਹ ਤੋਂ ਪਿੱਛੇ ਆਇਆ ਤੂੰ ਕੈਨੇਡਾ ਪਹੁੰਚ ਗਈ ਫਲਾਨਾ ਇੱਥੇ ਵੀ ਮੈਂ ਆਪਦੀ ਕੈਪੇਬਿਲਟੀ ਤੇ ਆਈ ਆ ਤੁਸੀਂ ਦਿੱਤਾ ਮੈਨੂੰ ਤੁਹਾਡੇ ਪਿੱਛੇ ਕਿल्ले ਹੋਣਗੇ ਤੁਸੀਂ ਕਿल्ले ਵੇਚ ਕੇ ਆ ਗਏ ਸਾਡੇ ਮਗਰ ਕਿल्ले ਨਹੀਂ ਸੀ ਜਿਹੜੀ ਬਕਵਾਸ ਆਪ ਦੇ ਕੋਲੇ ਰੱਖੋ 10 ਸਾਲ ਹੋ ਗਏ ਮੈਨੂੰ ਇਕੱਲੀ ਨੂੰ ਜਿੰਨੋ ਮਰਜੀ ਪਿਛਲੋ ਮੁਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ 50000 ਖਰਚਾ ਜਿੱਦੇ ਘਰੇ ਦੋ ਬਿਮਾਰ ਹੋਗਾ 슈ગર ਵਾਲੇ پیشنਟ ਦਾ 7-7000 ਦੇ 인슐린 ਮਿਲਦੇ ਨੇ ਕਿਹੜੇ ਤੁਸੀਂ ਵਹਿਮਾਂ ਦੇ ਵਿੱਚ ਫੇਰੇ ਵਰਦੇ ਹੋ ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹਨੇ ਗੰਦ ਪਾਇਆ ਕਿਉਂਕਿ ਤੁਸੀਂ ਗੰਦ ਹੀ ਦੇਖਿਆ ਤੁਹਾਨੂੰ ਮੇਰੀ ਬਿਕਣੀ ਕਿਉਂ ਦਿਸੀ ਮੇਰਾ ਗੰਦ ਕਿਉਂ ਦਿਸਿਆ ਤੁਹਾਨੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦਿਸਿਆ ਸੁਨੋ ਮੇਰਾ ਮੂਲ ਮੰਤਰ ਕਿਉਂ ਨਹੀਂ ਦਿਸਿਆ ਇਹ ਤੋਂ 9 ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਖੇਡਣ ਦੀ ਉਮਰ ਆ ਸੀ ਵੈਰੀਓ ਤਰਸ ਕਿਉਂ ਨਹੀਂ ਕੀਤਾ ਸੀ ਦੀਢੇ ਦੇ ਉੱਤੇ ਮੈਂ ਗਾਣਾ ਕੀਤਾ ਸੀ ਉਹ ਕਿਉਂ ਨਹੀਂ ਦਿਸਿਆ ਤਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਪਿਆ ਹੋਇਆ ਕਿਸੇ ਬੰਦੇ ਨੂੰ ਤੁਸੀਂ ਮੈਂਟਲੀ ਤੌਰ ਤੇ ਸਿੱਕ ਕਰ ਰਹੇ ਹੋ ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ ਉਹਦੇ ਵਿਚਾਰਾ ਲਾਸਟ ਬਰੀਥ ਦੇ ਉੱਤੇ ਪਿਆ ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ ਖੋਤਿਓ ਜਿਹੜਾ ਚੈਦਲਾ ਚੱਕ ਕੇ ਪੁੱਟਾਂ ਸਿੱਧੀਆਂ ਕਲਿੱਪਾਂ ਕੱਟ ਕੇ ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣੇ ਨਹੀਂ ਸੁਨੇ ਉਹ ਮੈਨੂੰ ਆ ਕੇ ਗਿਆਨ ਨਾ ਛੱਡਣ ਮੈਨੂੰ ਸੱਭਿਆਚਾਰ ਦੇ ਪਾਪੇ ਲੋਕ ਨਹੀਂ ਪਸੰਦ ਤੁਸੀਂ ਮੇਰੇ ਘਰੇ ਨਹੀਂ ਢਾਣੇ ਪਾਉਂਦੇ ਮੈਨੂੰ ਫੋਨ ਕਰਕੇ ਕਦੇ ਪੁੱਛੇ ਕਿ ਇਹ ਭਰਦੀ ਤੇਰੇ ਘਰ ਦਾ ਕਿੰਨਾ ਰੈਂਟ ਤੁਸੀਂ ਕਿਰਾਏ ਦੇ ਉੱਤੇ ਬੈਠੇ ਤੁਹਾਡੇ ਬਿਜਲੀ ਦਾ ਬਿੱਲ ਕਿੰਨਾ ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ ਪੁੱਛਿਆ ਕਿਸੇ ਬੰਦੇ ਨੇ ਬਕਵਾਸ ਆਪ ਦੀ ਆਪਦੇ ਕੋਲੇ ਰੱਖਿਆ ਕਰੋ ਡੋਨੇਸ਼ਨ ਲੈ ਲੈ ਦੀ 10 ਸਾਲ ਮੈਂ ਕਿੰਨੀਆਂ ਕਿ ਡੋਨੇਸ਼ਨ ਲੈਂਦੀ ਕਿੰਨੇ ਵਾਰੀ ਹੱਥ ਜੋੜਦੀ ਹਾਏ ਮੇਰੀ ਹੈਲਪ ਕਰੋ ਹਾਏ ਮੇਰੀ ਹੈਲਪ ਕਰੋ ਇੱਕ ਮੁੰਡੇ ਦੀ 18 ਸਾਲ ਦੇ ਦੀ ਮੈਂ ਵੀਡੀਓ ਪਾਈ ਸੀ 1500 ਰੁਪਏ ਇਕੱਠਾ ਹੋਇਆ ਹਰ ਕਿਹਾ ਦੀ ਜੇਬ ਦੇ ਵਿੱਚੋਂ 11000 ਰੁਪਏ ਆ ਆਹਾਂ ਲੋਕ ਤੁਸੀਂ ਹੋ ਕਿਸੇ ਦੇ ਬਿਮਾਰ ਦੀ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ ਕਦੇ 5 ਰੁਪਏ ਦਾਨ ਵੀ ਕਰ ਦਿਆ ਕਰੋ ਆਪਣਾ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ ਤੇ ਦੋ ਦੋ ਸੌਦੇ ਤੁਸੀਂ ਉੱਤੇ ਸਬਸਕ੍ਰਿਪਸ਼ਨ ਲੈ ਲੈਨੇ ਆ। ਸਭ ਤੋਂ ਵੱਡੇ ਗੰਦ ਤੁਸੀਂ ਨਾਲੇ ਜਿਹੜੇ ਬਹੁਤ ਜ਼ਿਆਦਾ ਚੇਲੇ ਭਗਤ ਨੇ ਬਾਬਿਆਂ ਦੇ ਉਹ ਮੈਨੂੰ ਅਨਫੋਲੋ ਮਾਰਨਾ। ਗੈਰਤ ਜਗਾਓ ਆਪ ਦੀ ਮੈਨੂੰ ਅਨਫੋਲੋ ਮਾਰੋ। ਭੈਣਾਂ ਪੇਸ਼ ਕਰੋ। ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ ਉਹਦੇ ਵਿਚਾਰਾ ਲਾਸਟ ਬਰੀਥ ਤੇ ਉੱਤੇ ਪਿਆ। ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ ਖੋਤਿਓ। ਜਿਹੜਾ ਚੈਦਲਾ ਚੱਕ ਕੇ ਪੁੱਟਾਂ ਸਿੱਧੀਆਂ ਕਲਿੱਪਾ ਕੱਟ ਕੇ ਮੈਂ ਕਿਹਾ ਜਿਹੜੇ ਬੰਦੇ ਦੇ ਗਾਣੇ ਨਹੀਂ ਸੁਣੇ ਉਹ ਮੈਨੂੰ ਆ ਕੇ ਗਿਆਨ ਨਾ ਛੜਣ ਮੈਨੂੰ ਸੱਭਿਆਚਾਰ ਦੇ ਪਾਪੇ ਲੋਕ ਨਹੀਂ ਪਸੰਦ ਤੁਸੀਂ ਮੇਰੇ ਘਰੇ ਨਹੀਂ ਦਾਣੇ ਪਾਉਂਦੇ ਮੈਨੂੰ ਫੋਨ ਕਰਕੇ ਕਦੇ ਪੁੱਛੇ ਕਿ ਟੈਕਰ ਦੇ ਕਿੰਨੇ ਪੈਸੇ ਭਰਦੇ ਤੇਰੇ ਘਰ ਦਾ ਕਿੰਨਾ ਰੈਂਟ ਤੁਸੀਂ ਕਿਰਾਏ ਦੇ ਉੱਤੇ ਬੈਠੇ ਤੁਹਾਡੇ ਬਿਜਲੀ ਦਾ ਬਿੱਲ ਕਿੰਨਾ ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ ਪੁੱਛੇ ਕਿਸੇ ਬੰਦੇ ਨੇ ਬਕਵਾਸ ਆਪ ਦੀ ਆਪ ਦੇ ਕੋਲ ਰੱਖਿਆ ਕਰੋ ਡੋਨੇਸ਼ਨ ਲੈ ਲੈ ਦੀ 10 ਸਾਲ ਮੈਂ ਕਿੰਨੀਆਂ ਕਿ ਡੋਨੇਸ਼ਨ ਲੈਂਦੀ ਕਿੰਨੇ ਵਾਰੀ ਹੱਥ ਜੋੜਦੀ ਹਾਏ ਮੇਰੀ ਹੈਲਪ ਕਰੋ ਹਾਏ ਮੇਰੀ ਹੈਲਪ ਕਰੋ ਇੱਕ ਮੁੰਡੇ ਦੀ 18 ਸਾਲ ਦੇ ਦੀ ਮੈਂ ਵੀਡੀਓ ਪਾਈ ਸੀ 1500 ਰੁਪਏ ਇਕੱਠਾ ਆਇਆ ਹਰ ਕਿਹਾ ਦੀ ਜੇਬ ਦੇ ਵਿੱਚੋਂ 11000 ਰੁਪਏ ਆ ਆਹਾਂ ਲੋਕ ਤੁਸੀਂ ਹੋ ਕਿਸੇ ਬਿਮਾਰ ਦੀ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ ਕਦੇ 5 ਰੁਪਏ ਦਾਨ ਵੀ ਕਰ ਦਿਆ ਕਰੋ ਤੇ ਉੱਥੇ ਪਾ ਦੇਣ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ ਤਾਂ ਦੋ ਦੋ ਸੌ ਦੇ ਤੁਸੀਂ ਉੱਤੇ ਸਬਸਕ੍ਰਿਪਸ਼ਨ ਲੈ ਲੈਣੇ ਆ ਸਭ ਤੋਂ ਵੱਡੇ ਗੰਦ ਤੁਸੀਂ ਨਾਲੇ ਜਿਹੜੇ ਬਹੁਤ ਜ਼ਿਆਦੇ ਚੇਲੇ ਭਗਤ ਨੇ ਬਾਬਿਆਂ ਦੇ ਉਹ ਮੈਨੂੰ ਅਨਫੋਲੋ ਮਾਰਨ ਗੈਰਤ ਜਗਾਓ ਆਪਦੀ ਮੈਨੂੰ ਅਨਫੋਲੋ ਮਾਰੋ ਭੈਣਾਂ ਪੇਸ਼ ਕਰੋ